ਗੁਰਮੁਖ ਪਿਆਰਿਓ, ਜੇ ਕਿਸੇ ਸ਼ਬਦ ਦਾ ਉਚਾਰਨ ਸਹੀ ਨਾ ਹੋਵੇ ਤਾਂ ਉਹਨੂੰ ਸਮਝਿਆ ਸਹੀ ਕਿਵੇਂ ਜਾ ਸਕਦਾ? ਜੇ ਕੈਟ ਨੂੰ ਮੈਂ ਸੈਟ ਤੇ ਐਸਿਡ ਨੂੰ ਐਕਿਡ ਕਹਾਂ ਤਾਂ ਸਮਝਣ ਵਾਲਾ ਕਿਵੇਂ ਸਮਝ ਸਕਦਾ? ਇਸੇ ਪ੍ਰਕਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਗੁਰਮੁਖੀ ਲਿਪੀ ਦੇ ਵਿੱਚ ਲਿਖੀ ਜ਼ਰੂਰ ਗਈ ਹੈ, ਪਰ ਅਨੇਕਾਂ ਭਾਸ਼ਾਵਾਂ ਦੇ ਸੁਮੇਲ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਿਤ ਸਰੂਪ ਸਤਿਗੁਰੂ ਜੀ ਨੇ ਤਿਆਰ ਕਰਾਇਆ। ਲਿਪੀ ਗੁਰਮੁਖੀ ਰੱਖੀ ਹੈ, ਭਾਸ਼ਾਵਾਂ ਅਨੇਕ ਨੇ। ਜਿੰਨਾ ਚਿਰ ਉਹਨਾਂ ਦਾ ਉਚਾਰਨ ਸਹੀ ਨਹੀਂ ਹੋਏਗਾ, ਵਿਸ਼ਰਾਮ ਸਹੀ ਨਹੀਂ ਲੱਗਣਗੇ, ਓਨਾ ਚਿਰ ਗੁਰਬਾਣੀ ਦੀ ਸਹੀ ਸਮਝ ਨਹੀਂ ਪੈ ਸਕਦੀ। ਇਸ ਕਰਕੇ ਗੁਰਬਾਣੀ ਦੀ ਸੰਥਿਆ ਅਤੀ ਲਾਜ਼ਮੀ ਹੈ। ਸਾਨੂੰ ਲੱਗਦਾ ਸ਼ਾਇਦ ਅਸੀਂ ਪੰਜਾਬੀ ਪੜ੍ਹੇ ਹਾਂ ਤੇ ਜੋ ਅਸੀਂ ਸਾਹਿਬ ਸਤਿਗੁਰੂ ਜੀ ਦੀ ਬਾਣੀ ਹੈ ਉਹਨੂੰ ਵੀ ਅਸੀਂ ਸਹੀ ਢੰਗ ਨਾਲ ਪੜ੍ਹ ਸਕਦੇ ਹਾਂ, ਪਰ ਐਸਾ ਨਹੀਂ ਹੈ। ਸਗੋਂ ਪੁਰਾਣੇ ਬਜ਼ੁਰਗ ਜਿਹੜੀ ਪੰਜਾਬੀ ਮੁਹਾਰਨੀ ਪੜ੍ਹਿਆ ਕਰਦੇ ਸੀ, ਉਹ ਬਹੁਤ ਹੱਦ ਤੱਕ ਸਹੀ ਉਚਾਰਨ ਕਰ ਪਾਉਂਦੇ ਸੀ, ਪਰ ਅੱਜ ਦੇ ਬੱਚਿਆਂ ਦੀ ਪੰਜਾਬੀ ਵੀ ਸਹੀ ਨਹੀਂ ਹੈ ਤੇ ਗੁਰਬਾਣੀ ਉਚਾਰਨ ਸਹੀ ਕਰਨਾ ਬੜਾ ਔਖਾ ਹੈ। ਉਦਾਹਰਣ ਦੇ ਤੌਰ ਤੇ ਜਪੁਜੀ ਸਾਹਿਬ ਵੀ ਜੇ ਤੁਸੀਂ ਸੰਥਿਆ ਕਰੋਗੇ, ਸਿੱਖਿਆ ਲਓਗੇ, ਤਾਂ ਦੇਖੋ ਤੱਤਾ ਮੁਕਤਾ ਤ ਹੁੰਦਾ ਹੈ। ਆਪਾਂ ਉਹਨੂੰ ਤ ਨੂੰ ਤਾਂ ਆਖਦੇ ਹਾਂ। ਸਹਸ ਸਿਆਣਪਾ ਲੱਖ ਹੋਹਿ ਤ, ਅਸੀਂ ਇਹਨੂੰ ਕੀ ਕਹਿੰਦੇ ਹਾਂ? ਤਾਂ, ਤੱਤੇ ਕੰਨਾ ਉੱਤੇ ਬਿੰਦੀ, ਹਾਲਾਂਕਿ ਉੱਥੇ ਤੱਤਾ ਮੁਕਤਾ ਹੈ। ਤ ਇੱਕ ਨ ਚੱਲੈ ਨਾਲ, ਨ ਮੁਕਤਾ ਹੈ, ਨੰਨੇ ਕੰਨਾ ਉੱਤੇ ਬਿੰਦੀ ਅਸੀਂ ਆਪਣੇ ਕੋਲੋਂ ਲਾ ਦਿੰਦੇ ਹਾਂ। ਜਿੱਥੇ ਨੰਨੇ ਨੂੰ ਕੰਨਾ ਲਾਉਣਾ ਉੱਥੇ ਮਹਾਰਾਜ ਜੀ ਨੇ ਲਾਇਆ। ਥਿਤ ਵਾਰ ਨਾ ਜੋਗੀ ਜਾਣੈ ਰੁੱਤ ਮਾਹ ਨਾ ਕੋਈ, ਉੱਥੇ ਨੰਨੇ ਨੂੰ ਕੰਨਾ ਲੱਗਿਆ, ਉੱਥੇ ਨੰਨਾ ਮੁਕਤਾ ਨਹੀਂ ਹੈ। ਭਾਵ ਜਿੱਥੇ ਲੋੜ ਸੀ ਉੱਥੇ ਗੁਰੂ ਨਾਨਕ ਸਾਹਿਬ ਨੇ ਕੰਨਾ ਲਾਇਆ, ਜਿੱਥੇ ਨਹੀਂ ਲੋੜ ਸੀ ਉੱਥੇ ਨਹੀਂ ਲਾਇਆ। ਇਸ ਕਰਕੇ ਅਸੀਂ ਵੀ ਇਸ ਗੱਲ ਦਾ ਖਿਆਲ ਰੱਖਣਾ, ਜਿੱਥੇ ਲੱਗਿਆ ਉੱਥੇ ਬੋਲਣਾ, ਜਿੱਥੇ ਨਹੀਂ ਲੱਗਿਆ ਉੱਥੇ ਨਹੀਂ ਬੋਲਣਾ। ਇਹ ਨਹੀਂ ਹੈ ਵੀ ਗੁਰੂ ਨਾਨਕ ਸਾਹਿਬ ਨੂੰ ਬਿੰਦੀ ਦਾ ਗਿਆਨ ਨਹੀਂ। ਜਪੁਜੀ ਸਾਹਿਬ 'ਚ ਇੱਕ ਜਗ੍ਹਾ ਬਿੰਦੀ ਲਾਈ ਹੈ ਮਹਾਰਾਜ ਜੀ ਨੇ ਕੰਨੇ ਉੱਪਰ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਤੇ ਅਸੀਂ ਆਪਣੇ ਕੋਲੋਂ ਬਿੰਦੀਆਂ ਕਈ ਲਾ ਦਿੰਦੇ ਹਾਂ, ਜਿਵੇਂ ਚੰਗਿਆਈਆ ਬੁਰਿਆਈਆ, ਅਸਲ ਉਚਾਰਨ ਇਹ ਹੈ, ਪਰ ਅਸੀਂ ਤਿੰਨ ਥਾਂ ਤੇ ਬਿੰਦੀਆਂ ਲਾਉਂਦੇ ਹਾਂ, ਚੰਗਿਆਈਆਂ, ਅੱਗੇ ਈੜੀ ਤੋਂ ਪਹਿਲਾਂ ਵੀ, ਈੜੀ ਦੇ ਉੱਪਰ ਵੀ ਤੇ ਐੜੇ ਨੂੰ ਬਾਅਦ ਵਿੱਚ ਫੇਰ। ਮਹਾਰਾਜ ਸਾਹਿਬ ਚਾਹੁੰਦੇ ਮਹਾਰਾਜ ਜੀ ਹਰ ਜਗ੍ਹਾ ਬਿੰਦੀ ਲਾ ਸਕਦੇ ਸੀ, ਪਰ ਗੁਰਬਾਣੀ ਦਾ ਸ਼ੁੱਧ ਉਚਾਰਨ ਬਿਨਾਂ ਸੰਥਿਆ ਤੋਂ ਇਹ ਨਹੀਂ ਹੋ ਸਕਦਾ। ਇੱਥੋਂ ਤੱਕ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਪੰਜਾਬੀ ਪੜ੍ਹਨੀ ਵੀ ਸ਼ੁੱਧ ਰੂਪ 'ਚ ਨਹੀਂ ਆਉਂਦੀ, ਕਿਉਂਕਿ ਸਿੱਖਣ ਦਾ ਢੰਗ ਮੁਹਾਰਨੀ ਤੋਂ ਬਿਨਾਂ ਗਲਤ ਜਾ ਰਿਹਾ।